ਲੁਧਿਆਣਾ 2.5 ਨੰਬਰ ਚੌਂਕੀ ਦੀ ਪੁਲਿਸ ਨੇ ਸੜਕਾਂ ਤੇ ਗੀਟੀਆਂ ਨਾਲ ਭੋਲੇ ਭਾਲੇ ਲੋਕਾਂ ਨੂੰ ਠੱਗੀ ਲਗਾਉਣ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਹੈ, ਜਿਸ ਸੰਬੰਧੀ ਚੌਂਕੀ ਇੰਚਾਰਜ ਨੇ ਜਾਣਕਾਰੀ ਦਿੱਤੀ ਹੈਗੀ ਹੈ ਅਤੇ ਇਹ ਦੋਸ਼ੀ ਵੱਖ-ਵੱਖ ਥਾਵਾਂ ਤੇ ਸੜਕ ਦੇ ਉੱਪਰ ਭੋਲੇ ਭਾਲੇ ਲੋਕਾਂ ਨੂੰ ਗੀਟੀਆਂ ਨਾਲ ਧੋਖਾਧੜੀ ਕਰਕੇ ਪੈਸੇ ਦੀ ਠੱਗੀ ਲਗਾਉਂਦੇ ਸਨ, ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਪੁਲਿਸ ਨੇ ਕਿਹਾ ਹੈ ਕਿ ਹੁਣ ਤੱਕ ਕਾਫੀ ਲੋਕਾਂ ਨੂੰ ਇਸ ਤਰ੍ਹਾਂ ਖੇਡ-ਖੇਡ ਵਿੱਚ ਠੱਗੀ ਲਗਾ ਚੁੱਕੇ ਹਨ। ਹੁਣ ਇਹਨਾਂ ਤੇ ਮਾਮਲਾ ਵੀ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਦਾਂ ਸੀ ਕਿ 9 ਤਰੀਕ 9/9 ਨੂੰ ਇੱਥੇ ਇੱਕ ਰਾਹਗੀਰ ਇੰਡਸਟਰੀਅਲ ਸੀਗਾ, ਜਿਹੜਾ ਸਿਗਰਟ ਵਗੈਰਾ ਪੀਣ ਲਈ ਰੁਕਿਆ ਸੀ ਤੇ ਇਹ ਬੰਦੇ ਜਿਹੜੇ ਸੀ ਔਪਟਰਾ ਕਾਰ ਤੇ ਇੱਕ ਮੋਟਰਸਾਈਕਲ ਦੇ ਉੱਤੇ ਆਏ ਸੀਗੇ। ਇਹਨਾਂ ਨੇ ਗੀਟੀਆਂ ਦਾ ਝਾਂਸਾ ਦੇ ਕੇ ਉਹਦੀ ਮੁੰਦਰੀ, ਸੋਨੇ ਦੀ ਮੁੰਦਰੀ ਤੇ ਇੱਕ ਚੈਨੀ ਜਿਹੜੀ ਆ ਉਹ ਲੈ ਗਏ ਸੀਗੇ, ਜਿਸ ਸੰਬੰਧੀ ਅਸੀਂ ਇਹਦੀ FIR ਦਰਜ ਕੀਤੀ ਸੀ। ਇਹ ਜਿਹੜੇ ਤਿੰਨ ਨੌਜਵਾਨ ਇਹਨਾਂ ਦੇ ਵਿੱਚੋਂ ਅਸੀਂ ਅਰੈਸਟ ਕਰ ਲਏ ਨੇ ਤੇ ਇੱਕ ਔਪਟਰਾ ਕਾਰ ਜਿਹੜੀ ਇਹਨਾਂ ਨੇ ਵਾਰਦਾਤ ਸਮੇਂ ਵਰਤੀ ਸੀ। ਬਾਕੀ ਇਹਨਾਂ ਦੇ ਸਾਥੀ ਜਿਹੜੇ ਟੋਟਲ ਇਹ ਸੱਤ ਜਣੇ ਸੀਗੇ, ਬਾਕੀਆਂ ਦੀ ਗ੍ਰਿਫਤਾਰੀ ਅਜੇ ਬਾਕੀ ਹੈ ਤੇ ਹਜੇ ਜਿਹੜੇ ਚਾਰ ਬੰਦੇ ਨੇ ਉਹ ਫਰਾਰ ਨੇ ਸਰ।
ਸਰ, ਕਿੰਨੀਆਂ
ਉਹਨਾਂ ਦੀ ਗ੍ਰਿਫਤਾਰੀ। ਸਰ, ਜਿਹੜੀ ਇਹਨਾਂ ਨੇ ਮੰਨੀਆਂ ਨੇ ਉਹ ਹਾਲੇ ਜਿਸ ਤਰ੍ਹਾਂ ਅਲੱਗ-ਅਲੱਗ ਗੀਟੀਆਂ ਲਾ ਕੇ ਲੋਕਾਂ ਨੂੰ ਲੁੱਟਣਾ ਜਾਂ ਖੋਹ ਲੈਣਾ, ਉਹ ਐਡਜਸਟਮੈਂਟ ਦਿੱਲੀ ਰੋਡ ਵਗੈਰਾ ਇਹਨਾਂ ਨੇ ਕਾਫੀ ਚੀਜ਼ਾਂ ਛੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਦੱਸੀਆਂ। ਬਾਕੀ ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਜਿਸ ਤਰ੍ਹਾਂ ਕੋਈ ਗੱਲਬਾਤ ਸਾਹਮਣੇ ਆਉਂਦੀ, ਫਿਰ ਆਪਾਂ ਹੋਰ ਖੁਲਾਸਾ ਕਰਾਂਗੇ।
ਉਹੀ ਜਿਹੜਾ ਰੋਡ ਦੇ ਉੱਤੇ ਲਾਉਂਦੇ ਨੇ?
ਜੀ, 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 ਜੀ।
ਰਾਹ ਜਾਂਦੇ ਲੋਕਾਂ ਨੂੰ ਘੇਰਦੇ।
ਉਹ ਇਸ ਤਰ੍ਹਾਂ ਕਰ ਲੈਂਦੇ, ਉਹਦਾ ਝਾਂਸਾ ਦੇ ਕੇ ਇਹ ਜਿਹੜੇ ਹੈਗੇ ਕੋਈ ਉਹਨਾਂ ਤੋਂ ਚੀਜ਼ਾਂ ਖੋਹ ਕੇ ਭੱਜ ਜਾਂਦੇ ਨੇ ਜੀ।
ਤੇ ਸਰ, ਇਹ ਆਪਣੇ ਲੁਧਿਆਣੇ ਨੂੰ ਵੀ ਟਾਰਗੇਟ ਕੀਤਾ, ਲੁਧਿਆਣੇ ਤੋਂ ਬਾਹਰ ਵੀ ਟਾਰਗੇਟ ਕੀਤਾ ਇਹਨਾਂ ਨੇ?
ਨਹੀਂ, ਸਾਡੇ ਏਰੀਏ ਨੂੰ ਪਹਿਲੀ ਵਾਰੀ ਟਾਰਗੇਟ ਕੀਤਾ ਸੀ। ਇਸ ਤੋਂ ਇਲਾਵਾ ਲੁਧਿਆਣੇ ਦੇ ਆਲੇ ਦੁਆਲੇ ਹੀ ਇਹ ਲੋਕ ਘੁੰਮਦੇ ਨੇ ਜੀ।
ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਸਰ?
ਇਹ ਜਿਹੜੀ ਉੱਥੇ ਦੇ ਪਿੰਡ ਰੌਲੀ ਦੇ ਰਹਿਣ ਵਾਲੇ ਨੇ ਕੁਛ ਕੁਛ, ਉੱਥੇ ਇੱਕ ਪਿੰਡ ਹੈ ਕਿ ਉਹਦਾ ਨਾਮ ਸੀਗਾ ਬੱਗੀਪੁਰਾ, ਉੱਥੇ ਦੇ ਰਹਿਣ ਵਾਲੇ ਨੇ। ਮੈਕਸੀਮਮ ਉੱਥੇ ਦੇ ਲੋਕ ਜਿਹੜੇ ਆ, ਇਹ ਜਿਹੜੇ ਕਾਫੀ ਲੰਬੇ ਸਮੇਂ ਤੋਂ ਇਦਾਂ ਦੇ ਕੰਮ ਕਰਦੇ ਆ ਰਹੇ ਨੇ।
ਠੀਕ ਹੈ ਜੀ।
ਲੁਧਿਆਣਾ 2.5 ਨੰਬਰ ਚੌਂਕੀ ਦੀ ਪੁਲਿਸ ਨੇ ਸੜਕਾਂ ਤੇ ਗੀਟੀਆਂ ਨਾਲ ਭੋਲੇ ਭਾਲੇ ਲੋਕਾਂ ਨੂੰ ਠੱਗੀ ਲਗਾਉਣ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਹੈ, ਜਿਸ ਸੰਬੰਧੀ ਚੌਂਕੀ ਇੰਚਾਰਜ ਨੇ ਜਾਣਕਾਰੀ ਦਿੱਤੀ ਹੈਗੀ ਹੈ ਅਤੇ ਇਹ ਦੋਸ਼ੀ ਵੱਖ-ਵੱਖ ਥਾਵਾਂ ਤੇ ਸੜਕ ਦੇ ਉੱਪਰ ਭੋਲੇ ਭਾਲੇ ਲੋਕਾਂ ਨੂੰ ਗੀਟੀਆਂ ਨਾਲ ਧੋਖਾਧੜੀ ਕਰਕੇ ਪੈਸੇ ਦੀ ਠੱਗੀ ਲਗਾਉਂਦੇ ਸਨ, ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਪੁਲਿਸ ਨੇ ਕਿਹਾ ਹੈ ਕਿ ਹੁਣ ਤੱਕ ਕਾਫੀ ਲੋਕਾਂ ਨੂੰ ਇਸ ਤਰ੍ਹਾਂ ਖੇਡ-ਖੇਡ ਵਿੱਚ ਠੱਗੀ ਲਗਾ ਚੁੱਕੇ ਹਨ। ਹੁਣ ਇਹਨਾਂ ਤੇ ਮਾਮਲਾ ਵੀ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਦਾਂ ਸੀ ਕਿ 9 ਤਰੀਕ 9/9 ਨੂੰ ਇੱਥੇ ਇੱਕ ਰਾਹਗੀਰ ਇੰਡਸਟਰੀਅਲ ਸੀਗਾ, ਜਿਹੜਾ ਸਿਗਰਟ ਵਗੈਰਾ ਪੀਣ ਲਈ ਰੁਕਿਆ ਸੀ ਤੇ ਇਹ ਬੰਦੇ ਜਿਹੜੇ ਸੀ ਔਪਟਰਾ ਕਾਰ ਤੇ ਇੱਕ ਮੋਟਰਸਾਈਕਲ ਦੇ ਉੱਤੇ ਆਏ ਸੀਗੇ। ਇਹਨਾਂ ਨੇ ਗੀਟੀਆਂ ਦਾ ਝਾਂਸਾ ਦੇ ਕੇ ਉਹਦੀ ਮੁੰਦਰੀ, ਸੋਨੇ ਦੀ ਮੁੰਦਰੀ ਤੇ ਇੱਕ ਚੈਨੀ ਜਿਹੜੀ ਆ ਉਹ ਲੈ ਗਏ ਸੀਗੇ, ਜਿਸ ਸੰਬੰਧੀ ਅਸੀਂ ਇਹਦੀ FIR ਦਰਜ ਕੀਤੀ ਸੀ। ਇਹ ਜਿਹੜੇ ਤਿੰਨ ਨੌਜਵਾਨ ਇਹਨਾਂ ਦੇ ਵਿੱਚੋਂ ਅਸੀਂ ਅਰੈਸਟ ਕਰ ਲਏ ਨੇ ਤੇ ਇੱਕ ਔਪਟਰਾ ਕਾਰ ਜਿਹੜੀ ਇਹਨਾਂ ਨੇ ਵਾਰਦਾਤ ਸਮੇਂ ਵਰਤੀ ਸੀ। ਬਾਕੀ ਇਹਨਾਂ ਦੇ ਸਾਥੀ ਜਿਹੜੇ ਟੋਟਲ ਇਹ ਸੱਤ ਜਣੇ ਸੀਗੇ, ਬਾਕੀਆਂ ਦੀ ਗ੍ਰਿਫਤਾਰੀ ਅਜੇ ਬਾਕੀ ਹੈ ਤੇ ਹਜੇ ਜਿਹੜੇ ਚਾਰ ਬੰਦੇ ਨੇ ਉਹ ਫਰਾਰ ਨੇ ਸਰ।
ਸਰ, ਕਿੰਨੀਆਂ
ਉਹਨਾਂ ਦੀ ਗ੍ਰਿਫਤਾਰੀ।
ਸਰ, ਜਿਹੜੀ ਇਹਨਾਂ ਨੇ ਮੰਨੀਆਂ ਨੇ ਉਹ ਹਾਲੇ ਜਿਸ ਤਰ੍ਹਾਂ ਅਲੱਗ-ਅਲੱਗ ਗੀਟੀਆਂ ਲਾ ਕੇ ਲੋਕਾਂ ਨੂੰ ਲੁੱਟਣਾ ਜਾਂ ਖੋਹ ਲੈਣਾ, ਉਹ ਐਡਜਸਟਮੈਂਟ ਦਿੱਲੀ ਰੋਡ ਵਗੈਰਾ, ਇਹਨਾਂ ਨੇ ਕਾਫੀ ਚੀਜ਼ਾਂ ਛੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਦੱਸੀਆਂ। ਬਾਕੀ ਇਹਨਾਂ ਦੀ ਪੁੱਛਗਿੱਛ ਜਾਰੀ ਹੈ, ਜਿਸ ਤਰ੍ਹਾਂ ਕੋਈ ਗੱਲਬਾਤ ਸਾਹਮਣੇ ਆਉਂਦੀ ਫਿਰ ਆਪਾਂ ਹੋਰ ਖੁਲਾਸਾ ਕਰਾਂਗੇ।
ਗੀਟੀਆਂ ਉਹੀ ਜਿਹੜਾ ਰੋਡ ਦੇ ਉੱਤੇ ਲਾਉਂਦੇ ਨੇ, ਜਿਹੜੇ ਰਾਹ ਜਾਂਦੇ ਲੋਕਾਂ ਨੂੰ ਘੇਰਦੇ।
ਜੀ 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 ਉਹ ਇਸ ਤਰ੍ਹਾਂ ਕਰ ਲੈਂਦੇ, ਉਹਦਾ ਝਾਂਸਾ ਦੇ ਕੇ ਇਹਦਾ ਜਿਹੜੇ ਹੈਗੇ ਕੋਈ ਉਹਨਾਂ ਤੋਂ ਚੀਜ਼ਾਂ ਖੋਹ ਕੇ ਭੱਜ ਜਾਂਦੇ ਨੇ ਜੀ।
ਤੇ ਸਰ, ਇਹ ਆਪਣੇ ਲੁਧਿਆਣੇ ਨੂੰ ਵੀ ਟਾਰਗੇਟ ਕੀਤਾ, ਲੁਧਿਆਣੇ ਤੋਂ ਬਾਹਰ ਵੀ ਟਾਰਗੇਟ ਕੀਤਾ ਇਹਨਾਂ ਨੇ?
ਨਹੀਂ, ਸਾਡੇ ਏਰੀਏ ਨੂੰ ਪਹਿਲੀ ਵਾਰੀ ਟਾਰਗੇਟ ਕੀਤਾ ਸੀ। ਇਸ ਤੋਂ ਇਲਾਵਾ ਲੁਧਿਆਣੇ ਦੇ ਆਲੇ ਦੁਆਲੇ ਹੀ ਇਹ ਲੋਕ ਘੁੰਮਦੇ ਨੇ ਜੀ।
ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਸਰ ਇਹ?
ਇਹ ਜਿਹੜੀ ਉੱਥੇ ਦੇ ਪਿੰਡ ਰੌਲੀ ਦੇ ਰਹਿਣ ਵਾਲੇ ਨੇ ਕੁਛ ਕੁਛ, ਉੱਥੇ ਇੱਕ ਪਿੰਡ ਹੈ ਕਿ ਉਹਦਾ ਨਾਮ ਸੀਗਾ ਬੱਗੀਪੁਰਾ, ਉੱਥੇ ਦੇ ਰਹਿਣ ਵਾਲੇ ਨੇ। ਮੈਕਸੀਮਮ ਉੱਥੇ ਦੇ ਲੋਕ ਜਿਹੜੇ ਆ, ਇਹ ਜਿਹੜੇ ਕਾਫੀ ਲੰਬੇ ਸਮੇਂ ਤੋਂ ਇਦਾਂ ਦੇ ਕੰਮ ਕਰਦੇ ਆ ਰਹੇ ਨੇ।
ਠੀਕ ਹੈ ਜੀ।